ਚੁੱਕੇ ਹੋ Express news net ਦੇ ਨਾਲ, ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਕੁਝ ਖਬਰਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਅਚਾਨਕ ਹੀ ਬਣ ਜਾਂਦੀਆਂ ਨੇ। ਅੱਜ ਮੈਂ ਇੱਕ ਉਸ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਵਾਂ ਜਿਹੜੇ ਬਾਰਾਂ ਸਾਲਾਂ ਦੇ ਲੰਬੇ ਅੰਤਰਾਲ ਦੇ ਬਾਅਦ ਅੱਜ ਇਸ ਸ਼ਹਿਰ ਧਾਰੀਵਾਲ ਦੇ ਵਿੱਚ ਆਏ ਆ ਔਰ ਬਹੁਤ ਇਹਨਾਂ ਦੀਆਂ ਬਚਪਨ ਦੀਆਂ ਔਰ ਜਵਾਨੀ ਦੀਆਂ ਯਾਦਾਂ ਜਿਹੜੀਆਂ ਨੇ ਇਸ ਸ਼ਹਿਰ ਦੇ ਨਾਲ ਜੁੜੀਆਂ ਹੋਈਆਂ ਨੇ। ਆਪਾਂ ਮੈਂ ਥੋੜ੍ਹਾ ਘੱਟ ਬੋਲਾਂਗਾ, ਜ਼ਿਆਦਾ ਆਪਾਂ ਗੱਲਬਾਤ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਇਮੈਨੂਅਲ ਜੀ ਤੋਂ, ਜਿਹੜੇ ਬਹੁਤ ਭਾਵੁਕ ਹੋਏ ਦੇ ਨੇ ਔਰ ਫਿਰ ਤੁਰ ਕੇ ਸਾਰਾ ਇਹਨਾਂ ਨੇ ਸ਼ਹਿਰ ਜਿਹੜਾ ਵਾ ਉਹ ਦੇਖਿਆ ਵਾ। ਸਰ, ਸਭ ਤੋਂ ਪਹਿਲਾਂ ਮੈਂ ਪੂਰੇ ਸ਼ਹਿਰ ਵਾਸੀਆਂ ਵੱਲੋਂ ਤੁਹਾਡਾ ਅੱਜ ਬਾਰਾਂ ਸਾਲਾਂ ਬਾਅਦ ਆਉਣ ਤੇ welcome ਕਰਦਾ।
ਮਿਹਰਬਾਨੀ, ਮਿਹਰਬਾਨੀ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
I am very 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 emotional.
Okay
ਬਹੁਤ ਇਮੋਸ਼ਨਲ ਪਲ ਹੈ। ਬਾਰਾਂ ਸਾਲ ਮੀਨਸ ਅ ਲੋਟ, एक लंबा समय।
ਜੀ ਜੀ
और अ, मैं एक एक जगह गया।
ਜੀ
नहर नहर सबके साथ जुड़ी हुई है।
ਹਾਂ ਹਾਂ
वहाँ हम नहर के पास गोलगप्पे खाया करते थे और अ, वो देखा मैंने।
ਥੋੜਾ ਚੱਲਦੇ ਚੱਲਦੇ ਅੱਗੇ। ਹਾਂ ਹਾਂ ਜੀ, ਓਕੇ
बट नहर को देख के थोड़ा सा दुख हुआ कि कचरा वहाँ बहुत ज़्यादा है।
ਹਾਂ ਹਾਂ ਹਾਂ
अदरवाइज़ मुझे लोगों ने बताया कि वहाँ कुछ बन रहा है, अभी कंस्ट्रक्शन हो रही है, तो that is very wonderful.
ਜੀ ਜੀ
और अ, बहुत सारी चीज़ें बचपन से, ये कुक्कू बुक स्टोर जो हॉस्पिटल रोड पर है, मिशन हॉस्पिटल रोड पर है, बचपन से देखा, बचपन से जवानी और इस उम्र के पड़ाव तक मैं देख रहा हूँ, ये शॉप एज it is है।
ਹਾਂ ਹਾਂ ਜੀ ਜੀ ਜੀ
तो यहाँ पर भी आके बड़ा इमोशनल हुआ।
ਜੀ
ਫਿਰ ਹਮ ਇੱਥੇ ਤੋਤਾ ਭਾਜੀ ਨੇ ਅ, ਬਗਲ ਦੀ ਦੁਕਾਨ, ਕੱਪੜੇ ਸਵਾਉਂਦੇ ਸੀਗੇ ਅਸੀਂ, ਤੇ ਕੱਪੜੇ ਸਵਾਉਂਦੇ ਸੀਗੇ ਅਸੀਂ ਉੱਥੇ, ਤੇ ਮੈਂ ਉਹਨਾਂ ਨੂੰ ਵੀ ਵੇਖ ਰਿਹਾ ਕਿ ਇਸ ਤਰ੍ਹਾਂ ਦਾ ਹੀ ਸਾਰੇ ਲੋਕੀ ਨੇ।
ਜੀ ਫੇਸ ਕੈਮਰੇ, ਫੇਸ ਕੈਮਰੇ ਵੱਲ ਕਰੋ ਜੀ। ਹਾਂ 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 ਹਾਂ
ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਚੰਗੀ ਲੱਗੀ, ਅਸੀਂ ਦਿੱਲੀ ਰਹਿੰਦੇ ਹਾਂ,
ਜੀ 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 ਹਾਂ ਹਾਂ
ਜਿਹੜਾ ਪਿਆਰ ਹੈ ਨਾ, ਮੈਂ ਇੱਥੇ ਆਇਆ, ਤੋਤੇ ਪਾਜੀ ਦੇ ਅਸੀਂ ਕਸਟਮਰ ਸੀਗੇ ਬਸ, ਤੇ ਉਹ ਮੈਨੂੰ ਪਛਾਣ ਗਏ, ਮੈਂ ਉਹਨਾਂ ਨੂੰ ਪਛਾਣ ਗਿਆ, ਅਸੀਂ ਜੱਫੀ ਪਾਈ ਆ।
ਬਿਲਕੁਲ ਬਿਲਕੁਲ ਜੀ ਜੀ
ਉਹ ਪਿਆਰ, ਉਹ ਪਿਆਰ ਅੱਜ ਵੀ ਹੈ।
ਜੀ ਜੀ
ਉਹ ਪਿਆਰ ਪੰਜਾਬ 'ਚ ਹੀ ਹੋ ਸਕਦਾ।
ਜੀ।
ਤੇ ਉਹ ਹੀ ਚੀਜ਼ ਮੈਂ ਅ, ਲੈ ਕੇ ਫੀਲ ਕਰ ਰਿਹਾ। ਅ, ਕੁੱਕੂ ਭਾਜੀ ਨਾਲ ਵੀ ਮੈਂ ਮਿਲਿਆ, ਉਹਨਾਂ ਨੂੰ ਵੀ ਜੱਫੀ ਪਾਈ।
ਹੂੰ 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 ਹੂੰ
ਤੇ ਸੈਣੀ ਅ, ਬੇਕਰੀ, ਉਹਦੇ ਨਾਲ ਸੈਣੀ ਬੇਕਰੀ ਹੈ।
ਹਾਂ
ਅਸੀਂ ਛੋਟੇ ਹੁੰਦੇ ਸੀਗੇ ਤੇ ਛੋਟੀ ਜਿਹੀ ਬੇਕਰੀ ਹੁੰਦੀ ਸੀ।
ਜੀ
ਮੈਂ ਅੱਜ ਇੰਨਾ ਖੁਸ਼ ਹਾਂ, ਸਾਰੀ ਚੀਜ਼ਾਂ ਸਾਰੇ ਪਾਸੇ ਮੈਂ ਡਿਵਲਪਮੈਂਟ ਵੇਖ ਰਿਹਾ ਤੇ ਦੁਕਾਨਾਂ, ਰੋਡ।
ਜੀ
ਮੈਂ ਜਦੋਂ ਉਸ ਪਾਸੇ ਗਿਆ, ਤੁਹਾਡੇ ਜਿਹੜਾ ਬੱਸ ਸਟੈਂਡ ਦੇ ਜਿਹੜਾ ਰਸਤਾ ਹੈ, ਤੇ ਉੱਥੇ ਮੈਂ ਵੇਖਿਆ ਥੋੜਾ ਕੰਜਸਟਡ ਲਗਾ ਮੈਨੂੰ ਇਸ ਵਾਰ।
ਹਾਂ ਹਾਂ ਬਿਲਕੁਲ। ਸਰ, ਇੰਨੀ ਦੇਰ ਬਾਅਦ ਜਦੋਂ ਤੁਸੀਂ ਆਏ ਹੋ, ਕੀ ਕੋਈ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਜਾਂ ਜਦੋਂ ਤੁਸੀਂ ਬਾਜ਼ਾਰ ਦੇ ਵਿੱਚ ਜਦੋਂ ਘੁੰਮੇ ਸੀਗੇ ਤੇ ਕੀ ਤਬਦੀਲੀ ਨਜ਼ਰ ਆਈ ਹੈ, ਥੋੜ੍ਹਾ ਉਹ ਦੱਸਿਓ।
डेवलपमेंट तो देखिए, मेरे मिक्स इमोशंस हैं।
ਹਾਂ ਹਾਂ ਬਿਲਕੁਲ
कुछ चीज़ों को लेकर मैं बड़ा खुश हूँ, एक्साइटेड हूँ, कुछ चीज़ों को लेकर मैं थोड़ा सा आ, अचंभित हूँ।
ਹਾਂ ਹਾਂ ਜੀ
और एक्साइटेड इसलिए हूँ क्योंकि डेवलपमेंट दिख रही है, पर अचंभित है कि बहुत ज़्यादा ट्रैफिक मैंने सोचा था मैं टांगे पे बैठूंगा, बट टांगा मुझे नहीं मिला।
ਜੀ ਜੀ ਬਿਲਕੁਲ। हाँ जी। नहीं मिला।
मैंने सोचा मैं मरूते पे बैठूंगा, बट मरूता मुझे नहीं मिला।
नहीं मिला।
बट चलो ठीक है, अच्छी बात है, तरक्की होनी चाहिए, बट कंपैरेटिवली थोड़ा कंजस्टेड दिख रहा है, ट्रैफिक बढ़ा है, पॉपुलेशन बढ़ेगी तो ट्रैफिक बढ़ेगा, बट ओवरऑल बहुत सारी चीज़ें हैं, जैसे आपका मिशन स्कूल है और मैक रॉबर्ट हॉस्पिटल भी मैं देख कर आया और वो जिस तरीके से मानवता की सेवा कर रहा है हॉस्पिटल, आज भी है, एज it is है, कुछ नहीं बदला, Mission school as it is है और बस थोड़ी घास फूस दिख रही है मुझे ज़्यादा, अदरवाइज़ बहुत अच्छा है।
जी। बिल्कुल। जी। हाँ हाँ। बिल्कुल बिल्कुल। जी। हाँ। जी जी। हाँ हाँ हाँ।
ये म- जो ग्राउंड है, मिशन ग्राउंड है, मिल ग्राउंड जो है, तो यहाँ क्रिकेट खेलते थे, फुटबॉल खेलते थे, आज भी बच्चे खेल रहे हैं।
हाँ हाँ, मिल ग्राउंड, दोनों ग्राउंड जी। हाँ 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 जी। हाँ जी, हाँ जी, बिल्कुल।
तो बड़ा मिक्स सी फीलिंग है, ऐसा लग रहा है कि पता नहीं अ, सो के जाग गए दोबारा, है ना?
जी। ਸਰ, ਅੱਜ ਦਾ ਯੁੱਗ ਜਿਹੜਾ ਵਾ, ਜਿੱਦਾਂ ਤੁਸੀਂ ਬਾਰਾਂ ਸਾਲਾਂ ਬਾਅਦ ਆਏ ਹੋ ਔਰ ਦਿੱਲੀ ਦੇ ਵਿੱਚ ਤੁਸੀਂ ਰਹਿ ਰਹੇ ਹੋ, ਜਿੱਥੇ ਆਨਲਾਈਨ ਚੀਜ਼ਾਂ ਖਾਣ ਪੀਣ ਦੀਆਂ ਔਰ ਹਰ ਚੀਜ਼ ਘਰ ਦੇ ਵਿੱਚ ਪਹੁੰਚ ਜਾਂਦੀ ਆ, ਕੋਈ ਬਚਪਨ ਦੀ ਖਾਣ ਪੀਣ ਦੀ ਯਾਦ ਜਿਹੜੀ ਅੱਜ ਆ ਕੇ ਤੁਹਾਡੀ ਦੁਬਾਰਾ ਤਾਜ਼ਾ ਹੋਈ ਹੋਏ?
ਤੁਸੀਂ ਨਾ ਦੁਖਤੀ ਰਗ ਛੇੜੀ ਹੈ। ਮੈਂ ਤੁਹਾਨੂੰ ਦੱਸ ਰਿਹਾ, ਮੈਂ ਜਦੋਂ ਉੱਥੇ ਸੀਗਾ ਨਹਿਰ ਤੇ ਲਾਗੇ, ਮੈਨੂੰ ਉਹ ਰੇੜੀ ਵਿਖੀ, ਆਈਸਕ੍ਰੀਮ ਦੀ ਰੇੜੀ, ਕੋਨ ਉਹ ਫਿਲ ਕਰਦੇ ਸੀ ਕੋਨਾਂ ਨੂੰ ਤੇ ਉੱਤੇ ਪਾਉਂਦੇ ਸੀ ਉਹ ਮੀਠੇ ਦੇ ਚੈਰੀ ਜੀ।
ਜੀ। ਓਕੇ। ਜੀ ਜੀ। ਹਾਂ, ਬਿਲਕੁਲ ਬਿਲਕੁਲ।
ਤੇ ਮੈਂ ਭੱਜਾ ਉਦ- उस तरफ, क्योंकि वो एक अ, बचपन की याद थी कि हम खाते थे।
हाँ हाँ। जी।
मैं गया, मैंने पूछा, भाई साहब ये दे दो।
जी।
बट उस समय एक रुपए की एक मिलती थी, आज ਵੀਹ ਰੁਪਏ ਦੀ ਇੱਕ ਹੈ।
ਜੀ। ਹਾਂ।
तो ਮੈਂ ਯਾਰ ਮਹਿੰਗਾਈ ਵੱਧ ਗਈ ਕਾफ़ੀ ज़्यादा, ਬਟ ਸਾਈਜ਼ ਵੀ ਛੋਟਾ ਹੋ ਗਿਆ, ਬਟ ਟੇਸਟ ਉਹੀ ਸੀ।
ਜੀ। ਹੂੰ। ਟੇਸਟ ਹੋਈ ਸੀ। ਕੀ ਤੁਹਾਨੂੰ ਲੱਗਾ ਖਾ ਕੇ ਕਿ ਉਹੀ ਜੋ ਬਚਪਨ ਦੇ ਵਿੱਚ ਖਾਂਦੇ ਸੀ ਆਈਸਕ੍ਰੀਮ ਦਾ, ਅੱਜ ਵੀ ਸਵਾਦ ਉਹੀ ਆ?
ਤੋ ਫਰਕ ਮੈਨੂੰ ਇੰਨਾ ਹੀ ਮਹਿਸੂਸ ਹੋ ਰਿਹਾ ਕਿ ਪਹਿਲੇ ਮੈਂ ਨਿੱਕਰਾਂ 'ਚ ਸੀ, ਹੁਣ ਮੈਂ ਪੈਂਟਾਂ 'ਚ ਹਾਂ। ਬਾਕੀ ਫੀਲ ਉਹੀ ਹੈ, ਸਵਾਦ ਉਹੀ ਹੈ, air air is same.
ਜੀ। ਜੀ। ਬਿਲਕੁਲ।
So I am really glad to here again.
ਜੀ ਜੀ। ਅ, ਸੋ ਗਰਮੀ ਬਹੁਤ ਜ਼ਿਆਦਾ ਵਾ ਸਰ, ਮੈਂ ਅ, ਅ, ਤੁਹਾਡੀ ਫੀਲਿੰਗਸ ਦੇ ਨਾਲ ਜਿਹੜਾ ਵਾ ਬਿਲਕੁਲ ਸਹਿਮਤ ਹਾਂ। ਅ, ਅਕਸਰ ਹੀ ਜਿਹੜਾ ਵਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਥੇ ਬਹੁਤ ਸਾਰਾ ਆਪਣਾਪਨ ਪਿਆਰ ਮਿਲਿਆ, ਅਕਸਰ ਹੀ ਜਦੋਂ ਆਪਾਂ ਪੰਜਾਬ ਤੋਂ ਮਤਲਬ ਬਾਹਰ ਦੀ ਗੱਲ ਕਰੀਏ, ਜਿੱਦਾਂ ਤੁਸੀਂ ਦਿੱਲੀ ਜਾਂ ਫੋਰਨ ਦੇ ਵਿੱਚ ਜਾਂਦੇ ਹੋ, ਤਾਂ ਪੰਜਾਬੀਆਂ ਬਾਰੇ ਬਾਕੀ ਤਾਂ ਸਾਰਾ ਕੁਝ ਠੀਕ ਆ, ਇੱਕ ਨਸ਼ੇ ਨੂੰ ਲੈ ਕੇ ਜਿਹੜਾ ਵਾ ਇੱਕ ਹੋਰ ਕਨਸੈਪਟ ਵੀ ਬਣਿਆ ਹੋਇਆ ਵਾ। ਇਸ ਨਸ਼ੇ ਦੇ ਕਨਸੈਪਟ ਨੂੰ ਲੈ ਕੇ ਤੁਸੀਂ ਸਾਡੇ ਪੰਜਾਬ ਬਾਰੇ ਜਾਂ ਆਪਣੇ ਡਿਸਟ੍ਰਿਕਟ ਗੁਰਦਾਸਪੁਰ ਜਾਂ ਸ਼ਹਿਰ ਧਾਰੀਵਾਲ ਬਾਰੇ ਕੀ ਸੋਚਦੇ ਹੋ ਔਰ ਪੰਜਾਬ ਦੇ ਯੂਥ ਨੂੰ ਜਿਹੜਾ ਵਾ ਕੀ ਸੰਦੇਸ਼ ਦੇਣਾ ਚਾਹੋਗੇ ਅੱਜ?
मैं यही संदेश देना चाहता हूँ, life is beautiful, don't spoil your life.
ਜੀ।
ਨਸ਼ੇ ਤੋਂ ਬਚੋ ਔਰ ਇੰਨਾ ਸੋਹਣਾ ਪੰਜਾਬ, ਇੰਨਾ ਸੋਹਣਾ ਐਟਮੋਸਫੇਅਰ, ਇੰਨੇ ਸੋਹਣੇ ਲੋਕ, ਨਸ਼ੇ ਨੇ ਖਰਾਬ ਕੀਤਾ ਹੋਇਆ ਸਾਰਾ।
ਜੀ। ਜੀ। ਜੀ।
ਜੇ ਨਸ਼ੇ ਤੋਂ ਬਚ ਗਏ, life is so beautiful. तो मैं आज के नौजवानों को यही कहना चाहता हूँ, नशे में मज़ा नहीं है, मज़ा ज़िंदगी जीने में है।
ਜੀ। ਜੀ।
ये टेम्परेरी मज़ा आपका डाउनफॉल लाएगा। नशे से बचो, ज़िंदगी बहुत खूबसूरत है। Punjab is rich, Punjab, the culture of Punjab is rich, the love of Punjab is rich. तो आप दुनिया में कहीं भी चले जाओ ना, ये नशे को छोड़ दो, पंजाब बहुत खूबसूरत है, पंजाब के लोग बहुत खूबसूरत हैं।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ, ਇੱਕ ਵਾਰੀ ਮੈਂ ਫੇਰ ਚਾਹੁੰਦਾ ਕਿ ਆਪਣਾ ਨਾਮ ਜਿਹੜਾ ਵਾ ਜ਼ਰੂਰ ਦਰਸ਼ਕਾਂ ਨੂੰ ਦੱਸ ਦਿਓ।
सर, मेरा नाम इमानुअल सिंह है और मैं बारह साल के बाद धारीवाल आया हूँ and I am so glad and thankful to you also.
जी। ਜੀ ਜੀ ਧੰਨਵਾਦ। ਇਹ ਨੇ ਇਮੈਨੂਅਲ ਸਿੰਘ, ਜਿਹੜੇ ਬਾਰਾਂ ਸਾਲਾਂ ਬਾਅਦ ਜਿਹੜੇ ਆ ਉਹ ਅ, ਬਹੁਤ ਸਾਰੀ ਫੋਰਨ ਕੰਟਰੀ ਔਰ ਦਿੱਲੀ ਤੋਂ ਜਿਹੜਾ ਵਾ ਵਾਪਿਸ ਧਾਰੀਵਾਲ ਆਏ ਔਰ ਧਾਰੀਵਾਲ ਆ ਕੇ ਅੱਜ ਜਦੋਂ ਇਹ ਫਿਰੇ ਤੁਰੇ ਆ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਤੇ ਕਾਫੀ ਇਮੋਸ਼ਨਲ ਨਜ਼ਰ ਆ ਰਹੇ ਆ ਔਰ ਬਹੁਤ ਸਾਰੀਆਂ ਬਚਪਨ ਦੀਆਂ ਯਾਦਾਂ ਜਿਹੜੀਆਂ ਵਾ ਉਹ ਵੀ ਇਹਨਾਂ ਨੇ ਸ਼ੇਅਰ ਕੀਤੀਆਂ ਵਾ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਤਰੱਕੀ ਵੀ ਨਜ਼ਰ ਆਈ ਆ, ਲੇਕਿਨ ਟ੍ਰੈਫਿਕ ਜਿਹੜੀ ਆ ਉਹ ਵੀ ਡਰਾਵਣੀ ਆ। ਇਸ ਦੇ ਨਾਲ ਹੀ ਜਿਹੜਾ ਵਾ ਅ, ਇਹਨਾਂ ਦਾ ਇਹ ਵੀ ਕਹਿਣਾ ਵਾ ਕਿ ਪੰਜਾਬ ਨੂੰ ਲੈ ਕੇ ਬਹੁਤ ਵਧੀਆ ਵਾ ਔਰ ਜਿੰਨਾ ਪਿਆਰ ਆ ਅੱਜ ਇੰਨੇ ਸਾਲਾਂ ਬਾਅਦ ਆ ਕੇ ਇਹਨਾਂ ਨੂੰ ਇੱਥੇ ਮਿਲਿਆ ਵਾ, ਅ, ਬਹੁਤ ਭਾਵੁਕ ਹੋ ਕੇ ਇਹਨਾਂ ਨੇ ਬਿਆਨ ਕੀਤਾ ਵਾ। ਇਸ ਦੇ ਨਾਲ ਹੀ ਅ, ਅੱਜ ਦੀ ਗੱਲਬਾਤ ਦੇ ਵਿੱਚ ਜਿਹੜਾ ਅ, ਜੋ ਇਹ ਬ੍ਰਦਰ ਹੋਣਾ ਨੇ ਸਾਨੂੰ, ਇਮੈਨੂਅਲ ਜੀ ਨੇ ਅ, ਇੱਕ ਖਾਸ ਮੈਸੇਜ ਦਿੱਤਾ ਵਾ ਪੰਜਾਬ ਦੇ ਯੂਥ ਨੂੰ ਕਿ ਜੇਕਰ ਪੰਜਾਬ ਚੋਂ ਨਸ਼ਾ ਖਤਮ ਹੋ ਜਾਏ ਤੇ ਪੰਜਾਬ ਇੱਕ ਵਾਕਈ ਹੀ ਸਵਰਗ ਵਾ।
ਸਵਰਗ ਇੱਥੇ ਹੀ ਹੈ, ਵਾਕਈ ਸਵਰਗ ਹੈ।
ਇਹਨਾਂ ਦਾ ਕਹਿਣਾ ਵਾ। ਸੋ ਗੱਲਬਾਤ ਦਾ ਸਿਲਸਿਲਾ ਵੱਖ-ਵੱਖ ਸ਼ਖਸੀਅਤਾਂ ਨਾਲ ਸਾਡਾ ਇਦਾਂ ਹੀ ਲਗਾਤਾਰ ਅਗਲੇ ਦਿਨਾਂ 'ਚ ਵੀ ਜਾਰੀ ਰਹੇਗਾ। ਮੈਂ ਸ਼ਹਿਰ ਧਾਰੀਵਾਲ ਤੋਂ ਤੁਹਾਡਾ ਆਪਣਾ ਰਿਪੋਰਟਰ ਜੇਸ਼ ਪੰਡਤ। ਲਗਾਤਾਰ ਤੁਸੀਂ ਅ, ਬਿਹਤਰੀਨ ਖਬਰਾਂ ਦੇ ਲਈ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਧੰਨਵਾਦ।